ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Deep Knit art channel ਤੇ। ਅੱਜ ਦਾ ਜਿਹੜਾ ਡਿਜ਼ਾਈਨ ਆ ਸਪੈਸ਼ਲ ਕੁੜੀਆਂ ਦੀ ਸਕੀਵੀ ਔਰ ਸ਼ਰੱਗ ਲਈ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਸਕੀਵੀ ਉੱਪਰ ਨਿੱਕਾ ਨਿੱਕਾ ਜਿਹੜਾ ਡਿਜ਼ਾਈਨ ਹੈ ਬਹੁਤ ਹੀ ਪਿਆਰਾ ਲੱਗਦਾ। ਤੇ ਇਹਦੇ ਇਸ ਡਿਜ਼ਾਈਨ ਦੇ ਵਿੱਚ ਜਾਲੀ ਜਿਹੜੀ ਉਹ ਬਿਲਕੁਲ ਨਹੀਂ ਬਣਨੀ। ਇਹ ਹੈਗਾ ਵਾ ਇੱਕ ਗੁੰਦਵਾ ਗੁੰਦਵਾ ਜਿਹਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਲੱਗਦਾ, ਰੈਡੀਮੇਡ ਦੀ ਤਰ੍ਹਾਂ ਲੱਗਦਾ। ਤੇ ਇਹ ਡਿਜ਼ਾਈਨ ਜਿਹੜਾ ਬੈਕ ਸਾਈਡ ਤੋਂ ਇਸ ਤਰ੍ਹਾਂ ਦਾ ਦਿਖਦਾ ਤੇ ਸਟਾਰਟ ਵੀ ਬੈਕ ਸਾਈਡ ਤੋਂ ਹੀ ਹੋਣਾ ਵਾ। ਪਹਿਲਾ ਫੰਦਾ ਇਸ ਸਟਿਚ ਨੂੰ ਇੱਦਾਂ ਉਤਾਰ ਕੇ ਹੁਣ ਇੱਕ ਫੰਦਾ ਉਲਟਾ, ਇੱਕ ਫੰਦਾ ਉਲਟਾ ਬਣਾ ਕੇ ਫਿਰ ਆਪਾਂ ਤਿੰਨਾਂ ਫੰਦਿਆਂ ਨੂੰ ਵਲ ਮਾਰਨੇ ਆ ਇਸ ਤਰ੍ਹਾਂ। ਇੱਕ ਵਲ ਮਾਰ ਕੇ ਉਲਟਾ ਬਣਾ ਲਿਆ, ਫਿਰ ਦੂਸਰੇ ਨੂੰ ਦੋ ਵਾਰੀ ਵਲ ਮਾਰ ਕੇ ਦੂਸਰੇ ਨੂੰ ਉਲਟਾ ਬਣਾ ਲਿਆ, ਫਿਰ ਤੀਸਰੇ ਨੂੰ ਵਲ ਮਾਰ ਕੇ ਦੋ ਵਾਰੀ ਮਲ ਵਲ ਮਾਰਨੇ ਆ ਤੇ ਫਿਰ ਉਲਟਾ ਫੰਦਾ ਬਣਾ ਲੈਣਾ, ਫਿਰ ਅਗਲਾ ਫੰਦਾ ਉਲਟਾ, ਫਿਰ ਆਪਾਂ ਤਿੰਨ ਫੰਦਿਆਂ ਨੂੰ ਦੋ ਦੋ ਵਾਰੀ ਵਲ ਮਾਰਨੇ ਆ, ਇੱਕ, ਦੋ, ਤਿੰਨ, ਇਹਨੂੰ ਵੀ ਦੋ ਵਾਰੀ ਵਲ ਮਾਰਨੇ, ਤਿੰਨ, ਫਿਰ ਇੱਕ ਅਗਲਾ ਫੰਦਾ ਉਲਟਾ, ਫਿਰ ਅੱਗੇ ਤਿੰਨ ਫੰਦਿਆਂ ਨੂੰ ਦੋ ਵਾਰੀ ਵਲ ਮਾਰਨੇ, ਉਲਟਾ ਫੰਦਾ ਬਣਾ ਲੈਣਾ, ਇੱਕ, ਦੋ, ਤਿੰਨ, ਅਗਲਾ ਫੰਦਾ ਉਲਟਾ, ਫਿਰ ਤਿੰਨ ਫੰਦਿਆਂ ਨੂੰ ਦੋ ਵਾਰੀ ਵਲ ਮਾਰ ਕੇ ਉਲਟਾ ਬਣਾਉਣਾ, ਇੱਕ, ਦੋ, ਤਿੰਨ, ਅਗਲਾ ਫੰਦਾ ਜਿਹੜਾ ਵਾ ਉਲਟਾ, ਇੱਕ ਤੇ ਦੋ, ਤਿੰਨ, ਤਿੰਨਾਂ ਫੰਦਿਆਂ ਨੂੰ ਆਪਾਂ ਦੋ ਵਾਰੀ ਵਲ ਮਾਰ ਲੈਣਾ, ਫਿਰ ਅਗਲਾ ਫੰਦਾ ਉਲਟਾ ਔਰ ਲਾਸਟ ਵਾਲਾ ਫੰਦਾ ਵੀ ਉਲਟਾ। ਹੁਣ ਡਿਜ਼ਾਈਨ ਦੀ ਦੂਸਰੀ ਸਿਲਾਈ 'ਤੇ ਆ ਗਏ ਆਪਾਂ। ਸਿੱਧੀ ਸਾਈਡ ਪਹਿਲਾ ਫੰਦਾ ਉਤਾਰ ਕੇ ਇਹ ਇੱਕ ਫੰਦਾ ਜਿਹੜਾ ਸਿੱਧਾ, ਹੁਣ ਇਹਨਾਂ ਤਿੰਨਾਂ ਫੰਦਿਆਂ ਨੂੰ ਆਪਾਂ ਖੋਲ੍ਹ ਲੈਣਾ ਇਸ ਤਰ੍ਹਾਂ। ਇਹਨਾਂ ਤਿੰਨਾਂ ਫੰਦਿਆਂ ਨੂੰ ਖੋਲ੍ਹ ਕੇ ਇਹਨਾਂ ਦੇ ਉੱਪਰ ਤਿੰਨ ਵਾਰੀ ਆਪਾਂ ਧਾਗੇ ਨੂੰ ਘੁਮਾਉਣਾ ਹੈ। ਤਿੰਨਾਂ ਫੰਦੇ ਦੇ ਉੱਪਰੋਂ ਤਿੰਨ ਵਾਰੀ ਧਾਗੇ ਨੂੰ ਘੁਮਾਉਣਾ, ਇੱਕ ਵਾਰੀ, ਫਿਰ ਦੂਸਰੀ ਵਾਰੀ, ਫਿਰ ਤੀਸਰੀ ਵਾਰੀ। ਤਿੰਨ ਵਾਰੀ ਆਪਾਂ ਧਾਗਾ ਘੁਮਾ ਕੇ ਫਿਰ ਅਗਲੇ ਫੰਦੇ ਨੂੰ ਸਿੱਧਾ ਬੁਣ ਲੈਣਾ, ਫਿਰ ਇਹ ਤਿੰਨ ਫੰਦੇ ਨੂੰ ਖੋਲ੍ਹ ਲੈਣਾ, ਜਿਹਦੇ ਵਲ ਮਾਰੇ ਸੀ ਨਾ ਉਹਨਾਂ ਨੂੰ ਖੋਲ੍ਹ ਕੇ ਫਿਰ ਇਹਨਾਂ ਦੇ ਉੱਪਰ ਤਿੰਨ ਵਾਰੀ ਧਾਗੇ ਨੂੰ ਘੁਮਾਉਣਾ ਹੈ, ਇੱਕ ਵਾਰੀ, ਦੋ ਵਾਰੀ ਤੇ ਹੁਣ ਇਹ ਤੀਸਰੀ ਵਾਰੀ। ਤਿੰਨ ਵਾਰੀ ਧਾਗੇ ਨੂੰ ਘੁਮਾ ਕੇ ਅਗਲੇ ਫੰਦੇ ਨੂੰ ਸਿੱਧਾ ਬੁਣ ਲੈਣਾ।
ਫਿਰ ਇਹਨਾਂ ਤਿੰਨਾਂ ਫੰਦਿਆਂ ਨੂੰ ਖੋਲ੍ਹ ਲੈਣਾ ਇਸ ਤਰ੍ਹਾਂ, ਇਹਨਾਂ ਦੇ ਉੱਪਰੋਂ ਤਿੰਨ ਵਾਰੀ ਧਾਗੇ ਨੂੰ ਘੁਮਾਉਣਾ। ਤਿੰਨ ਵਾਰੀ ਧਾਗੇ ਨੂੰ ਘੁਮਾ ਕੇ ਅਗਲਾ ਫੰਦਾ ਸਿੱਧਾ, ਫਿਰ ਤਿੰਨਾਂ ਫੰਦਿਆਂ ਦੇ ਜਿਹੜੇ ਵਲ ਮਾਰੇ ਸੀ ਉਹਨਾਂ ਨੂੰ ਖੋਲ੍ਹ ਕੇ ਤੇ ਇਹਨਾਂ ਦੇ ਉੱਪਰ ਤਿੰਨ ਵਾਰੀ ਧਾਗੇ ਨੂੰ ਘੁਮਾਉਣਾ ਹੈ। ਇੱਕ ਵਾਰੀ, ਦੋ ਵਾਰੀ ਤੇ ਤਿੰਨ ਵਾਰੀ ਘੁਮਾ ਕੇ ਅਗਲੇ ਫੰਦੇ ਨੂੰ ਸਿੱਧਾ, ਫਿਰ ਤਿੰਨ ਫੰਦਿਆਂ ਨੂੰ ਖੋਲ੍ਹਣਾ, ਇਹਨਾਂ ਦੇ ਉੱਪਰ ਤਿੰਨ ਵਾਰੀ ਧਾਗੇ ਨੂੰ ਘੁਮਾਉਣਾ, ਇੱਕ, ਦੋ ਤੇ ਤਿੰਨ ਵਾਰੀ। ਤਿੰਨ ਵਾਰੀ ਧਾਗਾ ਘੁਮਾ ਕੇ ਅਗਲਾ ਫੰਦਾ ਸਿੱਧਾ ਔਰ ਲਾਸਟ ਵਾਲਾ ਫੰਦਾ ਸਿੱਧਾ। ਇਹ ਦੋ ਜਲਾ ਦੋ ਸਿਲਾਈਆਂ ਜਿਹੜੀਆਂ ਵਾ ਕੰਪਲੀਟ ਹੋ ਗਈਆਂ ਵਾ ਡਿਜ਼ਾਈਨ ਦੀਆਂ। ਹੁਣ ਤੀਸਰੀ ਸਿਲਾਈ 'ਤੇ ਥੋੜ੍ਹਾ ਜਿਹਾ ਡਿਜ਼ਾਈਨ ਜਿਹੜਾ ਵਾ ਚੇਂਜ ਹੋ ਜਾਣਾ। ਪਹਿਲਾ ਫੰਦਾ ਉਲਟਾ, ਤੇ ਹੁਣ ਆਪਾਂ ਤਿੰਨ ਫੰਦਿਆਂ ਨੂੰ ਵਲ, ਦੋ ਫੰਦਿਆਂ ਨੂੰ ਵਲ ਮਾਰਨੇ, ਸੋਰੀ, ਦੋ ਫੰਦਿਆਂ ਨੂੰ। ਹੁਣ ਇੱਥੇ ਆਪਣਾ ਅੱਧਾ ਡਿਜ਼ਾਈਨ ਜਿਹੜਾ ਵਾ ਬਣਨਾ ਵਾ। ਤੇ ਪਹਿਲਾ ਫੰਦਾ, ਇੱਕ ਫੰਦਾ ਨੂੰ ਦੋ ਵਾਰੀ ਵਲ ਮਾਰ ਕੇ ਉਲਟਾ ਬਣਾਉਣਾ, ਫਿਰ ਦੂਸਰੇ ਨੂੰ ਦੋ ਵਾਰੀ ਵਲ ਮਾਰ ਕੇ ਉਲਟਾ ਬਣਾਉਣਾ। ਤੇ ਹੁਣ ਇਹ ਤੀਸਰੇ ਫੰਦੇ ਦਾ ਸੈਂਟਰ ਵਾਲਾ ਫੰਦਾ, ਜਿਹਨੂੰ ਆਪਾਂ ਹੁਣ ਪਲੇਨ ਉਲਟਾ ਬਣਾਉਣਾ ਹੈ। ਹੁਣ ਅੱਗੇ ਸੇਮ ਉਸੇ ਤਰ੍ਹਾਂ ਹੀ ਬਣਨਾ ਵਾ। ਇੱਥੋਂ ਸਟਾਰਟਿੰਗ ਤੋਂ ਹੀ ਥੋੜ੍ਹਾ ਚੇਂਜ ਹੋਣਾ, ਅੱਗੇ ਸੇਮ ਡਿਜ਼ਾਈਨ ਉਸੇ ਤਰ੍ਹਾਂ ਬਣਨਾ। ਤਿੰਨਾਂ ਫੰਦਿਆਂ ਨੂੰ ਤਿੰਨ ਵਾਰੀ ਵਲ ਮਾਰਨੇ, ਇੱਕ, ਦੋ ਤੇ ਤਿੰਨ। ਤੇ ਇਹ ਤੀਸਰੇ ਫੰਦੇ ਦਾ ਸੈਂਟਰ ਵਾਲਾ ਫੰਦਾ ਹੁਣ ਉਲਟਾ ਪਲੇਨ, ਤੇ ਫਿਰ ਤਿੰਨਾਂ ਫੰਦਿਆਂ ਨੂੰ ਦੋ ਵਾਰੀ ਵਲ ਮਾਰ ਕੇ ਉਲਟਾ ਬਣਾਉਣਾ। ਇੱਕ ਫੰਦਾ ਉਲਟਾ, ਫਿਰ ਤਿੰਨਾਂ ਫੰਦਿਆਂ ਨੂੰ ਵਲ ਮਾਰਨਾ, ਇੱਕ, ਦੋ ਤੇ ਤਿੰਨ। ਦੋ ਵਾਰੀ ਵਲ ਮਾਰਨਾ ਤਿੰਨਾਂ ਫੰਦਿਆਂ ਨੂੰ, ਤੇ ਅਗਲਾ ਫੰਦਾ ਸਿੰਪਲ ਉਲਟਾ, ਫਿਰ ਤਿੰਨਾਂ ਫੰਦਿਆਂ ਨੂੰ ਦੋ ਵਾਰੀ ਵਲ ਮਾਰ ਕੇ ਉਲਟਾ ਬੁਣਨਾ ਤੇ ਇੱਕ ਫੰਦਾ ਉਲਟਾ, ਇੱਕ ਤੇ ਲਾਸਟ ਤੇ ਦੋ। ਦੋ ਹੀ ਆਪਾਂ ਸਟਾਰਟਿੰਗ ਤੋਂ ਕੀਤੇ ਤੇ ਦੋ ਹੀ ਆਪਾਂ ਲਾਸਟ ਤੋਂ ਕੀਤੇ, ਤੇ ਲਾਸਟ ਵਾਲਾ ਫੰਦਾ ਉਲਟਾ। ਹੁਣ ਇਹਨਾਂ ਦੋਵਾਂ ਫੰਦਿਆਂ ਨੂੰ ਖੋਲ੍ਹ ਕੇ, ਇਹਨਾਂ ਦੇ ਜਿਹੜੇ ਵਲ ਮਾਰੇ ਖੋਲ੍ਹ ਕੇ, ਇਹਨਾਂ ਦੇ ਉੱਪਰ ਤਿੰਨ ਵਾਰੀ ਧਾਗੇ ਨੂੰ ਘੁਮਾਉਣਾ, ਇੱਕ ਵਾਰੀ, ਫਿਰ ਦੂਸਰੀ ਵਾਰੀ, ਫਿਰ ਤੀਸਰੀ ਵਾਰੀ, ਅਗਲਾ ਫੰਦਾ ਸਿੱਧਾ। ਅੱਗੇ ਫਿਰ ਸੇਮ ਉਸੇ ਤਰ੍ਹਾਂ ਹੀ ਬਣਾਉਣਾ ਵਾ, ਤਿੰਨਾਂ ਫੰਦਿਆਂ ਨੂੰ ਖੋਲ੍ਹ ਕੇ ਤਿੰਨ ਵਾਰੀ ਇਹਨਾਂ ਦੇ ਉੱਪਰ ਵਾਲ ਮਾਰ ਕੇ ਅਤੇ ਇਹਨੂੰ ਆਪਾਂ ਉਤਾਰ ਲੈਣਾ। ਡਿਜ਼ਾਈਨ ਥੋੜ੍ਹਾ ਜਿਹਾ ਬਣਾਉਣ 'ਚ ਥੋੜ੍ਹਾ ਤੁਹਾਨੂੰ ਔਖਾ ਲੱਗਣਾ, ਪਰ ਸੋਹਣਾ ਬਹੁਤ ਲੱਗਦਾ ਹੈ, ਪਿਆਰਾ ਬਹੁਤ ਲੱਗਦਾ, ਗੁੰਦਵਾਂ ਗੁੰਦਵਾਂ ਜਿਹਾ ਡਿਜ਼ਾਈਨ ਲੱਗਦਾ, ਜਿਵੇਂ ਮਸ਼ੀਨ ਨਾਲ ਬਣਾਇਆ ਹੁੰਦਾ ਨਾ, ਬਹੁਤ ਹੀ ਸੋਹਣਾ ਲੱਗਦਾ। ਅਤੇ ਜੇ ਬਾਰ-ਬਾਰ ਰਿਪੀਟ ਕਰੋਗੇ ਤਾਂ ਡਿਜ਼ਾਈਨ ਬਹੁਤ ਪਿਆਰਾ ਬਣ ਕੇ ਤਿਆਰ ਹੋ ਜਾਣਾ। ਅਤੇ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਮਿਲਦੇ ਹਾਂ ਤੁਹਾਨੂੰ ਹੋਰ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਨਾਲ।